ਬਹੁਤ ਹੀ ਵਧੀਆ ਉਪਰਾਲਾ ਧਨੋਆ ਸਾਹਿਬ ਔਰ ਉਹਨਾਂ ਦੀ ਸਾਰੀ ਟੀਮ ਵੱਲੋਂ ਇਹ ਕਰਿਆ ਗਿਆ। ਕੈਂਸਰ ਜਿਹੜਾ ਨਾ ਜੀ, ਇਹ ਜਿਹੀ ਬਿਮਾਰੀ ਆ ਵੀ ਇਹਦੀ ਡਿਟੈਕਸ਼ਨ ਆ ਉਹ ਲਾਸਟ ਸਟੇਜ 'ਤੇ ਹੁੰਦੀ ਆ ਔਰ ਫਿਰ ਮਰੀਜ਼ ਨੂੰ ਬਚਾਉਣਾ ਜਿਹੜਾ ਨਾ ਉਹ ਬੜਾ ਔਖਾ ਹੋ ਜਾਂਦਾ ਹੈ। ਮਤਲਬ ਕੈਂਸਰ ਦਾ ਇਲਾਜ ਹੀ ਜਿਹੜਾ ਡਿਟੈਕਸ਼ਨ ਆ, ਜੇ ਸਮੇਂ ਸਿਰ ਪਤਾ ਲੱਗ ਜੇ ਤਾਂ ਇਸ ਦਾ ਇਲਾਜ ਆ ਜਿਹੜਾ ਬਹੁਤ ਵਧੀਆ ਢੰਗ ਨਾਲ ਠੀਕ ਹੋ ਜਾਂਦਾ ਹੈਗਾ ਮਰੀਜ਼, ਇੰਨੀ ਕੋਈ ਲਾਈਫ ਥ੍ਰੈਟ ਨਹੀਂ ਰਹਿੰਦਾ ਹੈਗਾ।
ਸਾਡੀ ਸੰਸਥਾ ਹੈਗੀ ਹੈ ਪੰਜਾਬੀ ਵਿਰਸਾ ਉਹਦੇ ਵੱਲੋਂ ਅਸੀਂ ਇਹ ਸਾਰਾ ਹਰੇਕ ਸਾਲ ਕੈਂਪ ਲਗਾਉਂਦੇ ਹਾਂ।
ਜੀ। ਹਾਂਜੀ।
ਇਹ ਅੱਜ ਸਾਡਾ ਗਿਆਰ੍ਹਵਾਂ ਚੈੱਕਅਪ ਕੈਂਪ ਹੈ।
ਜੀ।
ਅਸਲ ਦੇ ਵਿੱਚ ਕੋਈ ਵੀ ਬਿਮਾਰੀ ਹੈ ਜਿਹੜੀ ਤਕਰੀਬਨ ਸਾਡੀ ਕਿਚਨ ਤੋਂ ਸ਼ੁਰੂ ਹੁੰਦੀ ਆ, ਕਿਉਂਕਿ ਸਾਡਾ ਆਲਾ ਦੁਆਲਾ ਸਾਰਾ ਇਹੋ ਜਿਹਾ ਬਣ ਗਿਆ, ਕੋਈ ਕੀਟਨਾਸ਼ਕ ਦਵਾਈਆਂ ਹੋ ਗਈਆਂ, ਹਵਾ ਵੀ ਪੋਲਿਊਟ ਅਸੀਂ ਆਪੇ ਕਰੀ ਜਾਂਦੇ ਹਾਂ।
ਜੀ।
ਦੇਖੋ, ਇਹਦੇ ਬਚਾਅ ਰੱਖਣ ਲਈ ਤਾਂ ਇਹ ਆ ਵੀ ਥੋੜ੍ਹਾ ਖਾਣ ਪੀਣ ਪਹਿਲਾਂ ਤਾਂ ਵਧੀਆ ਹੋਣਾ ਚਾਹੀਦਾ। ਜਿਹੜੇ ਫਾਸਟ ਫੂਡ ਨੇ ਇਹ ਘੱਟ ਹੋਣੇ ਚਾਹੀਦੇ ਨੇ, ਹੋਣੇ ਹੀ ਨਹੀਂ ਚਾਹੀਦੇ।
ਜੀ। ਜੀ।
ਪਰ ਇਹ ਸਭ ਤੋਂ ਵਧੀਆ ਅਵੇਅਰਨੈਸ ਹੈ ਜੀ ਲੋਕਾਂ ਦੇ ਲਈ। ਮੇਨ ਪ੍ਰੋਬਲਮਸ ਅੱਜ ਕੱਲ੍ਹ ਕੈਂਸਰ ਦੀ ਬਹੁਤ ਜ਼ਿਆਦਾ ਵੱਧ ਰਹੀ ਹੈ, ਲੇਡੀਜ਼ ਨੂੰ ਬ੍ਰੈਸਟ ਕੈਂਸਰ, ਯੂਟਰਸ ਕੈਂਸਰ, ਇਹਦੀ ਬੜੀ ਜ਼ਿਆਦਾ ਸਮੱਸਿਆ ਆ ਰਹੀ ਹੈ। ਇਹ ਮੈਂ ਕਹਿੰਦੀ ਵੀ ਸਭ ਤੋਂ ਵਧੀਆ ਉਪਰਾਲਾ ਹੈ ਜੀ ਇਹਨਾਂ ਦਾ ਜਿਹੜਾ ਇਹਨਾਂ ਕਰ ਰਹੇ ਨੇ ਇਹ, ਕਿ ਲੇਡੀਜ਼ ਵੱਧ ਤੋਂ ਵੱਧ ਆਪਣੇ ਟੈਸਟ ਕਰਾਉਣ ਤਾਂ ਕਿ ਉਹਨਾਂ ਨੂੰ ਮੁੱਢਲੀ ਅ, ਅਵਸਥਾ ਜਿੰਨੀ ਵੀ ਮਤਲਬ ਸਟਾਰਟਿੰਗ ਜਿਹੜੀ ਹੁੰਦੀ ਹੈ ਉਹਦੇ ਵਿੱਚ ਹੀ ਪਤਾ ਲੱਗੇ, ਤਾਂ ਕਿ ਉਹ ਅੱਗੇ ਅ, ਜ਼ਿਆਦਾ ਵਧੇ ਨਾ। ਇਹ ਚੀਜ਼ ਦਾ ਇਹ ਹੈ ਕਿ ਰੋਕਥਾਮ ਆਪਾਂ ਕਰ ਸਕਦੇ ਅਗਰ ਆਪਾਂ ਨੂੰ ਪਹਿਲਾਂ ਹੀ ਪਤਾ ਹੋਊਗਾ ਇਸ ਚੀਜ਼ ਦਾ। ਅ, ਇੱਕ ਸਭ ਤੋਂ ਵਧੀਆ, ਵਧੀਆ ਵੀ ਨਹੀਂ ਕਹਿ ਸਕਦੇ ਕਿ ਲੋਕੀ ਨਾ ਅੱਜਕੱਲ੍ਹ ਪਲਾਸਟਿਕ ਦਾ ਯੂਜ਼ ਬਹੁਤ ਜ਼ਿਆਦਾ ਕਰਨ ਲੱਗ ਗਏ ਹੈ। ਉਹ ਪਲਾਸਟਿਕ ਦੇ ਵਿੱਚ ਗਰਮ ਸਬਜ਼ੀਆਂ, ਗਰਮ ਚੀਜ਼ਾਂ, ਇੱਕ ਪਲਾਸਟਿਕ ਦੇ ਜਿਹੜੇ ਕੱਪ ਆਉਂਦੇ ਆ ਉਹਦੇ ਵਿੱਚ ਹੀ ਚਾਹ ਦੁੱਧ ਪੀਤੀ ਜਾਂਦੀ, ਉਹ ਤੋਂ ਬਹੁਤ ਜ਼ਿਆਦਾ ਵੱਧ ਰਹੀ ਹੈ ਇਹ ਚੀਜ਼।
ਦੇਖੋ, ਇਹ ਗਿਆਰ੍ਹਵਾਂ ਫ੍ਰੀ ਕੈਂਸਰ ਚੈੱਕਅਪ ਕੈਂਪ ਹੈ ਜਿਹੜਾ ਮੋਹਾਲੀ 'ਚ ਹੀ ਕੰਟੀਨਿਊਸਲੀ ਲੱਗਦਾ ਆ ਰਿਹਾ।
ਜੀ। ਜੀ।
ਸਾਨੂੰ ਇਹ ਲਾਉਂਦੇ ਨੂੰ ਗਿਆਰਾਂ ਸਾਲ ਹੋ ਗਏ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਰੀਤ ਕੌਰ, ਤੁਸੀਂ ਦੇਖ ਰਹੇ ਹੋ Nabaz e punjab channel. ਸੋ ਅਸੀਂ ਮੋਹਾਲੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਕੈਂਸਰ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ। ਸੋ ਆ ਪੰਜਾਬ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਕੈਂਸਰ ਦੀ ਬਿਮਾਰੀ ਬਹੁਤ ਜ਼ਿਆਦਾ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਜਿਸ ਕਰਕੇ ਸਾਨੂੰ ਮਤਲਬ ਆਪਣੀ ਸਿਹਤ ਦਾ ਖਿਆਲ ਰੱਖਣ ਵਾਸਤੇ ਸਾਨੂੰ ਇਸ ਚੈੱਕਅਪ ਕੈਂਪ ਦੇ ਵਿੱਚ ਹਿੱਸਾ ਲੈਣਾ ਬਹੁਤ ਜ਼ਰੂਰੀ ਹੈ। ਤਾਂ ਸਾਰੇ ਦੇਖੋ, ਇੱਥੇ ਚੈੱਕਅਪ ਕੈਂਪ ਲਗਾਇਆ ਗਿਆ, ਉਹਦੇ ਵਿੱਚ ਸਾਰੇ ਹੀ ਜਿਹੜੇ ਲੋਕ ਨੇ, ਮਰੀਜ਼ ਨੇ, ਜਿਨ੍ਹਾਂ ਨੂੰ ਲੱਗਦਾ ਵੀ ਸਾਨੂੰ ਹਾਂ ਇਹ ਬਿਮਾਰੀ ਹੋ ਰਹੀ ਹੈ, ਜਾਂ ਫਿਰ ਉਹ ਚੈੱਕਅਪ ਕਰਵਾਉਣ ਦੇ ਲਈ ਇੱਥੇ ਪਹੁੰਚੇ ਨੇ। ਸੋ ਆਪਾਂ ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ, ਸੋ ਤਾਂ ਕਿ ਅਸੀਂ ਮਤਲਬ ਦੇਖ ਸਕੀਏ ਵੀ ਸਾਰੇ ਮਰੀਜ਼ ਵੀ ਕਿੰਨਾ ਕੁ ਇਸ ਦੇ ਵਿੱਚ ਯੋਗਦਾਨ ਪਾ ਰਹੇ ਨੇ ਤੇ ਕਿੰਨੀ ਕੁ ਇਹਨਾਂ ਨੂੰ ਸਹੂਲਤ ਮਿਲ ਰਹੀ ਹੈ। ਹਾਂਜੀ ਸਰ, ਤੁਸੀਂ ਇੱਥੇ ਪਹੁੰਚੇ ਹੋ ਤਾਂ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਰਿਆਂ ਨੂੰ?
ਬਹੁਤ ਹੀ ਵਧੀਆ ਉਪਰਾਲਾ ਧਨੋਆ ਸਾਹਿਬ ਔਰ ਉਹਨਾਂ ਦੀ ਸਾਰੀ ਟੀਮ ਵੱਲੋਂ ਇਹ ਕਰਿਆ ਗਿਆ। ਕੈਂਸਰ ਜਿਹੜਾ ਨਾ ਜੀ, ਇਹ ਇਹੋ ਜਿਹੀ ਬਿਮਾਰੀ ਆ ਵੀ ਇਹਦੀ ਡਿਟੈਕਸ਼ਨ ਆ ਉਹ ਲਾਸਟ ਸਟੇਜ 'ਤੇ ਹੁੰਦੀ ਆ ਔਰ ਫਿਰ ਮਰੀਜ਼ ਨੂੰ ਬਚਾਉਣਾ ਜਿਹੜਾ ਨਾ ਉਹ ਬੜਾ ਔਖਾ ਹੋ ਜਾਂਦਾ ਹੈ। ਮਤਲਬ ਕੈਂਸਰ ਦਾ ਇਲਾਜ ਹੀ ਜਿਹੜਾ ਡਿਟੈਕਸ਼ਨ ਆ, ਜੇ ਸਮੇਂ ਸਿਰ ਪਤਾ ਲੱਗ ਜੇ ਤਾਂ ਇਸ ਦਾ ਇਲਾਜ ਆ ਜਿਹੜਾ ਬਹੁਤ ਵਧੀਆ ਢੰਗ ਨਾਲ ਠੀਕ ਹੋ ਜਾਂਦਾ ਹੈਗਾ ਮਰੀਜ਼, ਇੰਨੀ ਕੋਈ ਲਾਈਫ ਥ੍ਰੈਟ ਨਹੀਂ ਰਹਿੰਦਾ ਹੈਗਾ।
ਜੀ
ਸੋ ਸਾਡੇ ਹਿੰਦੁਸਤਾਨ 'ਚ, ਹਰ ਪੰਜਾਬ 'ਚ ਤਾਂ ਕੈਂਸਰ ਬਹੁਤ ਜ਼ਿਆਦਾ ਫੈਲ ਰਿਹਾ ਹੈਗਾ, ਕਿਉਂਕਿ ਪੋਲਿਊਸ਼ਨ ਬਹੁਤ ਹੋ ਗਿਆ, ਹਵਾ 'ਚ ਪੋਲਿਊਸ਼ਨ ਆ, ਪਾਣੀ 'ਚ ਪੋਲਿਊਸ਼ਨ ਆ, ਜੋ ਖਾਂਦੇ ਆ ਉਹ ਪੋਲਿਊਟਡ ਆ, ਕੈਮੀਕਲਸ ਜਿਹੜੇ ਜ਼ਮੀਨ 'ਚ ਜਾ ਰਹੇ ਆ ਉਹਨਾਂ ਕਰਕੇ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਉਹ ਆ ਰਿਹਾ।
ਜੀ
ਜਿਹੜੇ ਸਾਡੇ ਦਰਿਆ ਉਹ ਪੋਲਿਊਟਡ ਹੁੰਦੇ ਜਾ ਰਹੇ ਆ। ਸੋ ਉਸ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਸਰੀਰ ਨੂੰ ਲੱਗ ਰਹੀਆਂ। ਔਰ ਪਿੰਡਾਂ 'ਚ ਤਾਂ ਤੁਸੀਂ ਦੇਖੋ ਵੀ ਚੈੱਕਅਪ ਕਰਨ ਦਾ ਕਿਸੇ ਨੇ ਸਿਸਟਮ ਹੀ ਨਹੀਂ ਹੈਗਾ। ਇੱਕ ਆਪਾਂ ਘਰ 'ਚ ਪੈਟ ਵੀ ਰੱਖਦੇ ਹਾਂ ਨਾ, ਡੋਗ ਵੀ ਰੱਖਦੇ ਹਾਂ, ਉਹਦੀ ਵੀ ਦੋ ਤਿੰਨ ਮਹੀਨੇ ਬਾਅਦ ਚੈਕਿੰਗ ਕਰਵਾਉਂਦੇ ਹਾਂ, ਪਰ ਬੰਦਾ ਆਪਣੇ ਸਰੀਰ ਦੀ ਚੈਕਿੰਗ ਕਦੇ ਕਰਵਾਉਂਦਾ ਹੀ ਨਹੀਂ ਹੈਗਾ। ਸੋ ਅੱਜ ਜਿਹੜਾ ਇਹ ਕੈਂਪ ਲਾਇਆ ਗਿਆ, ਬੜਾ ਸ਼ਲਾਘਾਯੋਗ ਉਪਰਾਲਾ। ਇਹਦੇ ਨਾਲ ਕੈਂਸਰ ਦੀ ਡਿਟੈਕਸ਼ਨ ਆ ਜਿਹੜੀ ਉਹ ਹੋ ਜਾਏਗੀ, ਔਰ ਡਿਟੈਕਸ਼ਨ ਹੀ ਕਿਉਰ ਹੈਗਾ, ਡਿਟੈਕਸ਼ਨ ਹੀ ਇਹਦਾ ਇਲਾਜ ਹੈਗਾ। ਸੋ ਬੜਾ ਮੈਂ ਵਧਾਈ ਦਿੰਦਾ ਧਨੋਆ ਸਾਹਿਬ ਨੂੰ, ਸਾਰੀ ਟੀਮ ਨੂੰ, ਖੁਸ਼ਵਿੰਦਰ ਵੀ ਜਾਂ ਰਿੰਕੂ ਵੀ, ਕਾਹਲੋਂ ਸਾਹਿਬ ਖੜ੍ਹੇ, ਸਾਰੀ ਟੀਮ ਖੜ੍ਹੀ ਆ, ਭੁਪਿੰਦਰ ਜੀ ਖੜ੍ਹੇ ਆ, ਸਾਡੇ ਪਰਿਵਾਰ ਦੇ ਮੈਂਬਰ ਆ, ਮੇਰੇ ਤਾਂ ਬਹੁਤ ਵਧੀਆ ਰਿਲੇਸ਼ਨ ਰਹੇ ਇਸ ਸ਼ਹਿਰ ਦੀ ਡਿਵੈਲਪਮੈਂਟ 'ਚ। ਇਹ ਸਾਰੀ ਟੀਮ ਦਾ ਬੜਾ ਯੋਗਦਾਨ ਰਿਹਾ। ਤੁਸੀਂ ਦੇਖੋ ਵੀ ਜਿੰਨੀਆਂ ਇੱਥੇ ਸੜਕਾਂ ਬਣੀਆਂ, ਜਿੰਨੇ ਸਟੇਡੀਅਮ ਬਣੇ, ਇੱਥੇ ਨੇਚਰ ਪਾਰਕ ਬਣੀ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਯਾਦਗਾਰ ਬਣੀ, I S B ਬਣੀ, ਨੇਚਰ ਪਾਰਕ ਬਣੀ, ਫਿਰ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਬਣੀ, ਇੱਥੇ ਮਾਈ ਭਾਗੋ ਪ੍ਰੈਪਰੇਟਰੀ ਅਕੈਡਮੀ ਬਣੀ, ਮੈਰੀਟੋਰੀਅਸ ਸਕੂਲ ਬਣਿਆ।
ਜੀ ਜੀ
ਕਿੰਨੀ ਡਿਵੈਲਪਮੈਂਟ ਉਸ ਟਾਈਮ ਹੋਈ, ਉਸ 'ਚ ਸਾਰੀ ਟੀਮ ਦਾ ਬਹੁਤ ਵੱਡਾ ਰੋਲ ਸੀਗਾ। ਸੋ ਮੈਨੂੰ ਖੁਸ਼ੀ ਹੁੰਦੀ ਆ ਜਦ ਦੇਖੋ ਉੱਨੀ ਹਜ਼ਾਰ ਦਰੱਖਤ ਮੇਰੇ ਯਾਦ ਆ ਉਸ ਟਾਈਮ ਮੋਹਾਲੀ 'ਚ ਆਪਾਂ ਲਾਏ ਸੀਗੇ, ਔਰ ਨਾਈਨਟੀ ਪਰਸੈਂਟ ਉਹ ਵੱਡੇ ਹੋਏ ਆ, ਜਿਹਦਾ ਪੋਲਿਊਸ਼ਨ ਨੂੰ ਖਤਮ ਕਰਨ 'ਚ ਵੱਡਾ ਰੋਲ ਹੈਗਾ। ਸੋ ਸਾਨੂੰ ਸਾਰਿਆਂ ਨੂੰ ਹੀ, ਅੱਜ ਰਾਜਨੀਤੀ ਹੋਰ ਤਰ੍ਹਾਂ ਦੀ ਹੋ ਗਈ, ਕਿਸੇ 'ਤੇ ਲੰਛਣ ਲਾ ਦਿਓ, ਤੋਹਮਤਾਂ ਲਾ ਦਿਓ, ਕਿਸੇ ਨੂੰ ਕ੍ਰਿਟੀਸਾਈਜ਼ ਕਰ ਦਿਓ, ਮਤਲਬ ਪੋਜ਼ੀਟਿਵ ਪੋਲੀਟਿਕਸ ਹਨ ਜਿਹੜੀ ਪੰਜਾਬ 'ਚ ਖਤਮ ਹੁੰਦੀ ਜਾ ਰਹੀ ਹੈ। ਮਤਲਬ ਡਿਵੈਲਪਮੈਂਟ ਜਿਸ ਮਕਸਦ ਵਾਸਤੇ ਬੰਦੇ ਨੂੰ ਲੋਕ ਚੁਣਦੇ ਆ ਨਾ, ਉਹ ਮਕਸਦ ਛੱਡ ਕੇ ਹੋਰੇ ਪਾਸੇ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਤੁਸੀਂ ਦੇਖੋ ਵੀ ਬੜੇ ਬੜੇ ਲੀਡਰ ਬਣੇ ਫਿਰਦੇ ਆ। ਜਦੋਂ ਪ੍ਰੈਕਟੀਕਲ ਪੁੱਛੀਏ ਵੀ ਲਾਈਫ 'ਚ ਕੁਛ ਕਰਿਆ ਹੈਗਾ ਤਾਂ ਜ਼ੀਰੋ ਹੀ ਨਿਕਲਦਾ ਹੈਗਾ। ਸੋ ਇਹ ਸਾਰੀ ਉਹ ਟੀਮ ਆ ਜਿਨ੍ਹਾਂ ਨੇ ਪ੍ਰੈਕਟੀਕਲ ਤੌਰ 'ਤੇ ਮੇਰੇ ਨਾਲ ਮੋਹਾਲੀ 'ਚ ਕੰਮ ਕਰਿਆ ਹੈਗਾ। ਮੈਨੂੰ ਖੁਸ਼ੀ ਹੁੰਦੀ ਹੈ ਬਹੁਤ। Thank you.
ਸਾਡੀ ਸੰਸਥਾ ਹੈਗੀ ਹੈ ਪੰਜਾਬੀ ਵਿਰਸਾ, ਉਹਦੇ ਵੱਲੋਂ ਅਸੀਂ ਇਹ ਸਾਰਾ ਹਰੇਕ ਸਾਲ ਕੈਂਪ ਲਗਾਉਂਦੇ ਹਾਂ।
ਜੀ। ਹਾਂਜੀ।
ਇਹ ਅੱਜ ਸਾਡਾ ਗਿਆਰ੍ਹਵਾਂ ਚੈੱਕਅਪ ਕੈਂਪ ਹੈ।
ਜੀ।
ਅਤੇ ਸਾਡਾ ਇਹੀ ਰਹਿੰਦਾ ਹੈਗਾ ਸਾਰਿਆਂ ਦਾ, ਵਰਲਡ ਕੈਂਸਰ ਕੇਅਰ ਸੰਸਥਾ ਉਹਨਾਂ ਦਾ ਵੀ ਵੀ ਇਹ ਜਿਹੜੀ ਬਿਮਾਰੀ ਹੈਗੀ ਹੈ ਇੰਨੀ ਭਿਆਨਕ ਹੈ ਵੀ ਇਹ ਬਾਅਦ 'ਚ ਜਦੋਂ ਪਤਾ ਲੱਗਦਾ ਉਦੋਂ ਹੱਥ ਪੱਲੇ ਕੁਛ ਨਹੀਂ ਰਹਿੰਦਾ।
ਹਾਂਜੀ। ਜੀ।
ਫਾਈਨਾਂਸ ਵੀ ਬਹੁਤ, ਘਰ ਉੱਜੜ ਜਾਂਦਾ ਅਤੇ ਕਈ ਵਾਰੀ ਜੀਅ ਵੀ ਘਰ ਤੋਂ ਚਲਾ ਜਾਂਦਾ।
ਹਾਂਜੀ। ਜੀ।
ਉਸੇ ਗੱਲ ਨੂੰ ਵੀ ਇਹ ਟਾਈਮਲੀ ਪਤਾ ਲੱਗ ਜਾਵੇ, ਅਸੀਂ ਇਹ ਕੈਂਪ ਲਾਉਂਦੇ ਹਾਂ। ਇਹ ਸਾਡਾ ਗਿਆਰ੍ਹਵਾਂ ਕੈਂਪ ਅੱਜ ਬਹੁਤ ਲੋਕੀ ਆ ਕੇ ਆਪਣਾ ਲੈ ਰਹੇ ਨੇ, ਕਰਾ ਰਹੇ ਨੇ, ਤੁਸੀਂ ਦੇਖ ਹੀ ਰਹੇ ਹੋ।
ਜੀ।
ਸਾਡਾ ਬਸ ਇਹੀ ਮਕਸਦ ਹੁੰਦਾ ਵੀ ਇਹ ਜਿਹੜੀ ਬਿਮਾਰੀ ਹੈ ਇਹਨੂੰ ਪਹਿਲਾਂ ਹੀ ਫੜਿਆ ਜਾਵੇ, ਕਿਉਂਕਿ ਪਹਿਲਾਂ ਪਕੜ 'ਚ ਆ ਜਾਵੇ ਤਾਂ ਫਿਰ ਇਹਦਾ ਇਲਾਜ ਬੜਾ ਸੌਖਾ ਜਿਹਾ ਹੋ ਜਾਂਦਾ।
ਜੀ।
ਜਦੋਂ ਇਹ ਗੱਲ ਅੱਗੇ ਵੱਧ ਜਾਂਦੀ ਹੈ ਤਾਂ ਫਿਰ ਡਾਕਟਰਾਂ ਵੱਲੋਂ ਵੀ ਤਕਰੀਬਨ ਜਵਾਬ ਹੀ ਹੁੰਦਾ। ਉਸ ਕਰਕੇ ਅਸੀਂ ਇਹ ਹਰੇਕ ਸਾਲ ਕਰਦੇ ਹਾਂ ਤਾਂ ਜੋ ਇਹ ਜਿਹੜੀ ਬਿਮਾਰੀ ਹੈ ਇਹਦਾ ਮੌਕੇ 'ਤੇ ਪਤਾ ਲੱਗ ਸਕੇ ਅਤੇ ਇਸ ਨੂੰ ਘਟਾਇਆ ਜਾ ਸਕੇ ਪੰਜਾਬ ਦੇ ਵਿੱਚ ਜੋ ਇੰਨਾ ਇਹ ਵਧਿਆ ਹੋਇਆ।
ਤੇ ਸਰ, ਇਹ ਕਿਹਨਾਂ ਕਾਰਨਾਂ ਕਰਕੇ ਲੱਗਦੀ ਹੈ ਬਿਮਾਰੀ ਤੇ ਇਹਨਾਂ ਦਾ ਬਚਾਅ ਰੱਖਣ ਲਈ ਕੀ ਕਰਨਾ ਚਾਹੀਦਾ ਹੈ?
ਦੇਖੋ, ਇਹਦੇ ਨਾਲ ਕਈ ਕਾਰਨ ਨੇ।
ਜੀ।
ਅਸਲ ਦੇ ਵਿੱਚ ਕੋਈ ਵੀ ਬਿਮਾਰੀ ਹੈ ਜਿਹੜੀ ਤਕਰੀਬਨ ਸਾਡੀ ਕਿਚਨ ਤੋਂ ਸ਼ੁਰੂ ਹੁੰਦੀ ਆ, ਕਿਉਂਕਿ ਸਾਡਾ ਆਲਾ ਦੁਆਲਾ ਸਾਰਾ ਇਹੋ ਜਿਹਾ ਬਣ ਗਿਆ, ਕੋਈ ਕੀਟਨਾਸ਼ਕ ਦਵਾਈਆਂ ਹੋ ਗਈਆਂ, ਹਵਾ ਵੀ ਪੋਲਿਊਟ ਅਸੀਂ ਆਪੇ ਕਰੀ ਜਾਂਦੇ ਹਾਂ।
ਜੀ। ਜੀ।
ਅਸਲ 'ਚ ਇਨਸਾਨ ਨੇ ਆਪਣੇ ਪੈਰਾਂ 'ਤੇ ਕੁਹਾੜੇ ਆਪ ਹੀ ਮਾਰੇ ਹੋਏ ਨੇ।
ਜੀ।
ਨਾ ਉਹਨਾਂ ਨੇ ਹਵਾ ਸਾਫ਼ ਰਹੀ, ਨਾ ਪਾਣੀ, ਨਾ ਕੁਛ।
ਹਾਂਜੀ।
ਇਹ ਸਾਰੀਆਂ ਗੱਲਾਂ ਦਾ ਜਦੋਂ ਇਕੱਠੀਆਂ ਹੋ ਜਾਂਦੀਆਂ ਨੇ, ਫਿਰ ਇਹ ਬੰਦੇ ਨੂੰ ਜਦੋਂ ਹਾਵੀ ਹੋ ਜਾਂਦੇ ਆ, ਉਹ ਜਕੜ ਲੈਂਦੀਆਂ ਨੇ।
ਜੀ। ਜੀ।
ਜਦੋਂ ਚੰਗੀ ਤਰ੍ਹਾਂ ਜੱਫਾ ਮਾਰ ਲੈਂਦੀਆਂ ਨੇ ਤੁਹਾਡੇ ਕਿਸੇ ਵੀ ਔਰਗਨ ਨੂੰ, ਫਿਰ ਇਹ ਬੜੀ ਛੇਤੀ ਫੈਲਦੀ ਆ ਅੰਦਰ।
ਜੀ। ਜੀ।
ਇੱਕ ਔਰਗਨ ਨੂੰ ਹੁੰਦੀ ਆ, ਉਹਦੇ ਬਾਅਦ ਦੂਜਾ, ਤੀਜਾ, ਚੌਥਾ, ਇਹ ਪੰਜ ਸੱਤ ਮਹੀਨਿਆਂ ਦੇ ਵਿੱਚ ਇਹ ਬੰਦੇ ਨੂੰ ਮਤਲਬ ਖਰਾਬ ਕਰ ਦਿੰਦੀ ਆ ਉਹਦਾ ਸਾਰਾ ਢਾਂਚਾ।
ਜੀ, ਜਿਸ ਤੋਂ ਬਚਾਅ ਰੱਖਣ ਲਈ ਕੀ ਕਰਨਾ ਚਾਹੀਦਾ ਸਰ?
ਦੇਖੋ, ਇਹਦੇ ਬਚਾਅ ਰੱਖਣ ਲਈ ਤਾਂ ਇਹ ਆ ਵੀ ਤੁਹਾਡਾ ਖਾਣ ਪੀਣ ਪਹਿਲਾਂ ਤਾਂ ਵਧੀਆ ਹੋਣਾ ਚਾਹੀਦਾ। ਜਿਹੜੇ ਫਾਸਟ ਫੂਡ ਨੇ ਇਹ ਘੱਟ ਹੋਣੇ ਚਾਹੀਦੇ ਨੇ, ਹੋਣੇ ਹੀ ਨਹੀਂ ਚਾਹੀਦੇ।
ਜੀ। ਜੀ।
ਅਤੇ ਬਾਕੀ ਜਿਹੜਾ ਅਸੀਂ ਖਾਮ ਖਾਂ ਹਵਾ ਪੋਲਿਊਟ ਕਰੀ ਜਾਂਦੇ ਹਾਂ, ਜਾਣ ਬੁੱਝ ਕੇ ਹੀ ਕਰੀ ਜਾਂਦੇ ਹਾਂ, ਉਹ ਬੰਦ ਹੋਣੀਆਂ ਚਾਹੀਦੀਆਂ।
ਜੀ।
ਅਤੇ ਉਹ ਤੋਂ ਬਾਅਦ ਤੁਹਾਨੂੰ ਰੈਗੂਲਰ ਜਿਹੜੇ ਚੈੱਕਅਪ ਨੇ ਇਹ ਕਰਾਉਂਦੇ ਰਹਿਣਾ ਚਾਹੀਦਾ, ਕਿਉਂਕਿ ਬਾਡੀ ਦੇ ਵਿੱਚ ਤੁਹਾਡੀ ਕੀ ਪਨਪ ਰਿਹਾ, ਕੀ ਹੋ ਰਿਹਾ, ਕਿਸੇ ਨੂੰ ਨਹੀਂ ਪਤਾ।
ਜੀ। ਜੀ।
ਇਹਦੇ ਤਹਿਤ ਹੀ ਅਸੀਂ ਇਹ ਉਪਰਾਲਾ ਕਰਦੇ ਹਾਂ ਵੀ ਇਸ ਬਿਮਾਰੀ ਨੂੰ ਥੋੜ੍ਹਾ ਜਿਹਾ ਠੱਲ੍ਹ ਪਾਈ ਜਾ ਸਕੇ।
ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, thank you. ਹਾਂਜੀ ਮੈਮ, ਤੁਸੀਂ ਫ੍ਰੀ ਚੈੱਕਅਪ ਕੈਂਪ ਲੱਗਿਆ ਹੋਇਆ ਕੈਂਸਰ ਦਾ, ਤੇ ਤੁਸੀਂ ਇੱਥੇ ਆਏ ਹੋ, ਤਾਂ ਤੁਸੀਂ ਇਹਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਸਭ ਤੋਂ ਪਹਿਲਾਂ ਆਪਣੇ ਸਤਵੀਰ ਸਿੰਘ ਧਨੋਆ ਜੀ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਗਿਆਰ੍ਹਵਾਂ ਕੈਂਪ ਲਵਾਇਆ। ਬਾਕੀ ਸਾਡੀ ਸਾਰੀ ਟੀਮ ਦੇ thank you so ਮੱਚ। ਪਰ ਇਹ ਸਭ ਤੋਂ ਵਧੀਆ ਅਵੇਅਰਨੈਸ ਹੈ ਜੀ ਲੋਕਾਂ ਦੇ ਲਈ। ਮੇਨ ਪ੍ਰੋਬਲਮਸ ਅੱਜ ਕੱਲ੍ਹ ਕੈਂਸਰ ਦੀ ਬਹੁਤ ਜ਼ਿਆਦਾ ਵੱਧ ਰਹੀ ਹੈ, ਲੇਡੀਜ਼ ਨੂੰ ਬ੍ਰੈਸਟ ਕੈਂਸਰ, ਯੂਟਰਸ ਕੈਂਸਰ, ਇਹਦੀ ਬੜੀ ਜ਼ਿਆਦਾ ਸਮੱਸਿਆ ਆ ਰਹੀ ਹੈ। ਇਹ ਮੈਂ ਕਹਿੰਦੀ ਵੀ ਸਭ ਤੋਂ ਵਧੀਆ ਉਪਰਾਲਾ ਹੈ ਜੀ ਇਹਨਾਂ ਦਾ ਜਿਹੜਾ ਇਹਨਾਂ ਕਰ ਰਹੇ ਨੇ ਇਹ, ਕਿ ਲੇਡੀਜ਼ ਵੱਧ ਤੋਂ ਵੱਧ ਆਪਣੇ ਟੈਸਟ ਕਰਾਉਣ ਤਾਂ ਕਿ ਉਹਨਾਂ ਨੂੰ ਮੁੱਢਲੀ ਅਵਸਥਾ ਜਿੰਨੀ ਵੀ ਮਤਲਬ ਸਟਾਰਟਿੰਗ ਜਿਹੜੀ ਹੁੰਦੀ ਹੈ ਉਹਦੇ ਵਿੱਚ ਹੀ ਪਤਾ ਲੱਗੇ, ਤਾਂ ਕਿ ਉਹ ਅੱਗੇ ਜ਼ਿਆਦਾ ਵਧੇ ਨਾ। ਇਹ ਚੀਜ਼ ਦਾ ਇਹ ਹੈ ਕਿ ਰੋਕਥਾਮ ਆਪਾਂ ਕਰ ਸਕਦੇ ਅਗਰ ਆਪਾਂ ਨੂੰ ਪਹਿਲਾਂ ਹੀ ਪਤਾ ਹੋਊਗਾ ਇਸ ਚੀਜ਼ ਦਾ ਕਿ ਆਪਾਂ ਉਹਨੂੰ ਰੋਕ ਸਕਦੇ ਹੈਗੇ ਆ ਇਹ ਚੀਜ਼ ਨੂੰ ਜੀ। ਬਾਕੀ ਇਹ ਹੈ ਕਿ ਇਹਨਾਂ ਨੇ ਜੋ ਵੀ ਇੱਥੇ ਉਪਰਾਲਾ ਕੀਤਾ, ਬਹੁਤ ਹੀ ਸ਼ਲਾਘਾਯੋਗ ਹੈ ਉਪਰਾਲਾ ਜੀ। ਸਾਰਾ ਆਪਣਾ ਜਿੰਨੇ ਵੀ ਐਮ ਸੀਜ਼ ਆ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਸਾਰੇ ਆਪਣੇ ਜਿੰਨੀਆਂ ਵਾਰਡਸ ਵਿੱਚ ਅਸੀਂ ਸਾਰਿਆਂ ਨੂੰ ਅਵੇਅਰ ਕੀਤਾ, ਵੀਡੀਓਜ਼ ਅਪਲੋਡ ਕੀਤੀਆਂ ਨੇ ਅਤੇ ਸਟੇਟਸ ਵੀ ਪਾਇਆ, ਤਾਂ ਕਿ ਵੱਧ ਤੋਂ ਵੱਧ ਜਿੰਨੇ ਵੀ ਸਾਡੇ ਲੇਡੀਜ਼ ਬੰਦੇ ਜਿੰਨੇ ਵੀ ਹੈਗੇ ਆ ਸਾਰੇ ਇਹਦਾ ਫਾਇਦਾ ਉਠਾ ਸਕਣ, ਕਿ ਲਾਭ ਇਹਨਾਂ ਨੂੰ ਹੋਵੇ, ਕਿ ਅਵੇਅਰ ਹੋਣ ਉਹ ਆਪਣੀ ਹੈਲਥ ਨੂੰ ਲੈ ਕੇ। ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਹੋ ਗਿਆ ਕਿ ਇਹ ਚੀਜ਼ ਦੀ ਇੰਨਾ ਜ਼ਿਆਦਾ ਵੱਧ ਰਿਹਾ, ਪਤਾ ਹੀ ਨਹੀਂ ਲੱਗ ਰਿਹਾ, ਲਾਸਟ ਸਟੇਜ 'ਤੇ ਜਾ ਕੇ ਪਤਾ ਲੱਗ ਰਿਹਾ। ਪਰ ਇਹ ਜਿਹੜਾ ਉਪਰਾਲਾ ਕੀਤਾ ਹੈ ਇਹ ਸਭ ਤੋਂ ਵਧੀਆ ਸ਼ਲਾਘਾਯੋਗ ਹੈਗਾ, ਕਿਉਂਕਿ ਇਹਦੇ ਵਿੱਚ ਇਹ ਹੈ ਕਿ ਸਭ ਨੂੰ ਪਤਾ ਲੱਗ ਜੂਗਾ ਜੀ, ਚਾਹੇ ਸਟਾਰਟਿੰਗ ਦੇ ਵਿੱਚ ਹੀ ਪਤਾ ਲੱਗ ਜਾਵੇ ਤਾਂ ਜ਼ਿਆਦਾ ਵਧੀਆ ਕਿ ਅਸੀਂ ਉਹਨੂੰ ਅੱਗੇ ਆਪਣਾ ਕਿਉਰ ਕਰ ਸਕਦੇ ਹੈਗੇ ਆ ਇਹ ਚੀਜ਼ ਨੂੰ ਜੀ। Thank
ma'am, cancer ਹੋਣ ਦੇ ਕਾਰਨ ਕੀ ਹਨ ਲੋਕਾਂ ਨੂੰ?
ਕੈਂਸਰ ਜੀ ਇੱਕ ਤਾਂ ਵੱਧ ਤੋਂ ਵੱਧ, ਇੱਕ ਤਾਂ ਸਾਡੀ ਡਾਈਟ, ਪੈਸਟੀਸਾਈਡਸ ਜਿਹੜੀ ਹੈਗੀ ਆ, ਕੋਈ ਵੀ ਚੀਜ਼ ਸਾਡੀ ਹੁਣ ਓਰੀਜਨਲ ਰਹੀ ਨਹੀਂ ਜੀ। ਉਹਦੇ ਵਿੱਚ ਕੀ ਹੈ, ਹਰ ਇੱਕ ਚੀਜ਼ ਦੇ ਵਿੱਚ ਪੈਸਟੀਸਾਈਡ ਨੇ, ਚਾਹੇ ਫਰੂਟ ਲੈ ਲਓ, ਉਹਨਾਂ 'ਤੇ ਵੀ ਕੁਛ ਨਾ ਕੁਛ ਪੋਲਿਸ਼ ਕੀਤੀ ਜਾਂਦੀ ਹੈ, ਸਬਜ਼ੀਆਂ 'ਤੇ ਸਪਰੇਅ ਕੀਤੀ ਜਾਂਦੀ ਹੈ ਜੀ, ਇੰਜੈਕਸ਼ਨਸ ਲਗਾਏ ਜਾਂਦੇ ਨੇ। ਅਸੀਂ ਬੱਚਿਆਂ ਨੂੰ ਵੀ ਕੀ ਡਾਈਟ ਦੇਵਾਂਗੇ, ਕਿਉਂਕਿ ਸਾਨੂੰ ਆਪ ਨੂੰ ਨਹੀਂ ਪਿਓਰ ਚੀਜ਼ ਮਿਲ ਰਿਹਾ। ਦੁੱਧ ਹੈ ਜੀ, ਦੁੱਧ ਦੇ ਵਿੱਚ ਵੀ ਇੰਜੈਕਸ਼ਨਸ ਲਗਾ ਕੇ ਜਾਂ ਕੁਛ ਨਾ ਕੁਛ ਮਿਕਸ ਕਰ ਦਿੰਦੇ ਹੈ। ਅਤੇ ਬਾ ਇੱਕ ਸਭ ਤੋਂ ਇੱਕ ਸਭ ਤੋਂ ਵਧੀਆ, ਵਧੀਆ ਵੀ ਨਹੀਂ ਕਹਿ ਸਕਦੇ ਕਿ ਲੋਕ ਨਾ ਅੱਜ ਕੱਲ੍ਹ ਪਲਾਸਟਿਕ ਦਾ ਯੂਜ਼ ਬਹੁਤ ਜ਼ਿਆਦਾ ਕਰਨ ਲੱਗ ਗਏ ਹੈ। ਉਹ ਪਲਾਸਟਿਕ ਦੇ ਵਿੱਚ ਗਰਮ ਸਬਜ਼ੀਆਂ, ਗਰਮ ਚੀਜ਼ਾਂ, ਇੱਕ ਪਲਾਸਟਿਕ ਦੇ ਜਿਹੜੇ ਕੱਪ ਆਉਂਦੇ ਆ ਉਹਦੇ ਵਿੱਚ ਹੀ ਚਾਹ ਦੁੱਧ ਪੀਤੀ ਜਾਂਦੀ, ਉਹ ਤੋਂ ਬਹੁਤ ਜ਼ਿਆਦਾ ਵੱਧ ਰਹੀ ਹੈ ਇਹ ਚੀਜ਼। ਇਹ ਹੈਗਾ ਕਿ ਇਹਨੂੰ ਘਟਾਇਆ ਜਾਵੇ, ਕੰਚ ਦੀ ਚ ਕੰਚ ਦੇ ਗਲਾਸ ਚਾਹੇ ਬੋਕਸ ਨੇ ਜੀ, ਉਹਨਾਂ ਦੀ ਵਰਤੋਂ ਕਰਨੀ ਚਾਹੀਦੀ ਹੈਗੀ ਹੈ। ਬਾਕੀ ਪਿੱਤਲ ਤਾਂ ਆਪਣਾ ਵਾਪਸ ਆ ਹੀ ਗਿਆ ਕਿ ਉਹਨੂੰ ਅਸੀਂ ਯੂਜ਼ ਕਰਨਾ ਚਾਹੀਦਾ ਸਾਨੂੰ। ਇਹ ਚੀਜ਼ਾਂ ਨੂੰ ਜਿੰਨੇ ਵੀ ਬਰਤਨ ਹੈ ਸਾਨੂੰ ਪਿੱਤਲ ਦੇ ਯੂਜ਼ ਕਰਨੇ ਚਾਹੀਦੇ ਨੇ ਇਹ ਚੀਜ਼ਾਂ ਦੇ ਵਿੱਚ।
ਤੇ ਮੈਮ, ਸਵੇਰ ਦੇ ਬਹੁਤ ਸਾਰੇ ਮਰੀਜ਼, ਕਿੰਨੇ ਕੁ ਮਰੀਜ਼ ਆ ਚੁੱਕੇ ਨੇ ਤੇ ਕਿੰਨੇ ਕੁ ਮਤਲਬ ਹੈ, ਕਿੰਨੀ ਦੇਰ ਤੱਕ ਇਹ ਕੈਂਪ ਚੱਲੂਗਾ?
ਹਾਂਜੀ, ਮਰੀਜ਼ ਤਾਂ ਇੱਥੇ ਜੀ ਬਹੁਤ ਗਿਣਤੀ ਦੇ ਵਿੱਚ ਆ ਰਹੇ ਨੇ। ਸਵੇਰ ਤੋਂ ਹੀ, ਜਦ ਤੋਂ ਸ਼ੁਰੂ ਹੋਇਆ ਜਦ ਤੋਂ ਹੀ ਲਾਈਨਾਂ ਲੱਗੀਆਂ ਹੋਈਆਂ ਜੀ, ਸਾਰੇ ਲੱਗੇ ਹੋਏ ਨੇ ਜੀ। ਇਹ ਨਹੀਂ ਹੈਗਾ ਕਿ ਲੇਡੀਜ਼ ਹੀ ਆ ਰਹੀਆਂ, ਆਪਣੇ ਜੈਂਟਸ ਵੀ ਆ ਰਹੇ ਨੇ, ਬੱਚੇ ਵੀ ਆ ਰਹੇ ਨੇ, ਆਪਣੀਆਂ ਲੇਡੀਜ਼ ਵੀ ਆ ਰਹੀਆਂ ਨੇ। ਅਤੇ ਹੁਣ ਵੀ ਦੇਖੋ ਤੁਸੀਂ ਮੇਲਾ ਲੱਗਿਆ ਪਿਆ ਜੀ, ਸਾਰੇ ਅਵੇਅਰ ਹੋ ਰਹੇ ਨੇ ਆਪਣੀ ਹੈਲਥ ਨੂੰ ਲੈ ਕੇ, ਇਸ ਲਈ ਆਪਣਾ ਚੈੱਕਅਪ ਕਰਾਉਣ ਦੇ ਲਈ ਆ ਰਹੇ ਨੇ ਜੀ। ਜਿਨ੍ਹਾਂ ਨੂੰ ਲੱਗ ਰਿਹਾ ਕਿ ਸਾਨੂੰ ਚੈੱਕਅਪ ਕਰਾਉਣਾ ਚਾਹੀਦਾ, ਇਹ ਬਹੁਤ ਵਧੀਆ ਜੀ ਇਹਨਾਂ ਨੇ ਜੋ ਕੀਤਾ। ਸਾਢੇ ਤਿੰਨ ਵਜੇ ਤੱਕ ਇਹ ਜਿਹੜਾ ਕੈਂਪ ਹੈ ਜੀ ਚੱਲੂਗਾ।
ਹਾਂਜੀ।
ਜੀ ਹਾਂਜੀ।
ਤੇ ਸਰ, ਇੱਥੇ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਕੈਂਸਰ ਦਾ, ਤੁਸੀਂ ਇਹਦੇ ਵਿੱਚ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਦੇਖੋ, ਇਹ ਗਿਆਰ੍ਹਵਾਂ ਫ੍ਰੀ ਕੈਂਸਰ ਚੈੱਕਅਪ ਕੈਂਪ ਹੈ ਜਿਹੜਾ ਮੋਹਾਲੀ 'ਚ ਹੀ ਕੰਟੀਨਿਊਸਲੀ ਲੱਗਦਾ ਆ ਰਿਹਾ।
ਜੀ। ਜੀ।
ਸਾਨੂੰ ਇਹ ਲਾਉਂਦੇ ਨੂੰ ਗਿਆਰਾਂ ਸਾਲ ਹੋ ਗਏ ਨੇ ਅਤੇ ਅਸੀਂ ਸਮਝਦੇ ਹਾਂ ਵੀ ਜਿੰਨਾ ਕੁ ਤਿਲ ਫੁੱਲ ਸਾਤੋਂ ਪੈਂਦਾ, ਉਨਾ ਕੁ ਮੋਹਾਲੀ ਵਾਸੀਆਂ ਵਾਸਤੇ, ਸੁਸਾਇਟੀ ਵਾਸਤੇ, ਲੋਕ ਸੇਵਾ ਵਾਸਤੇ ਅਸੀਂ ਪਾਉਂਦੇ ਰਹੀਏ।
ਜੀ। ਹਾਂਜੀ। ਠੀਕ ਹੈ ਜੀ।
ਅਤੇ ਇਹ ਹਰ ਸਾਲ ਇਹਦਾ ਹੁਣ ਇਹੀ ਟਾਰਗੇਟ ਹੈ, ਜਿੰਨੇ ਵੀ ਸਾਡੇ ਅਹੁਦੇਦਾਰ ਨੇ, ਹੋਰ ਸਰਕਲ ਦੇ ਨੀਅਰ ਡੀਅਰ ਵਨ ਜਿੰਨੇ ਵੀ ਨੇ, ਅਸੀਂ ਸਾਰਿਆਂ ਨੇ ਇੱਕ ਵਚਨ ਕੀਤਾ ਹੋਇਆ ਕਿ ਕੱਲ੍ਹ ਨੂੰ ਕੁਛ ਵੀ ਕੋਈ ਬੰਦਾ ਰਹਿੰਦਾ ਨਹੀਂ ਰਹਿੰਦਾ, ਪਰ ਇਹ ਕੈਂਪ ਕੰਟੀਨਿਊਸਲੀ ਸੋਲਾਂ ਦਸੰਬਰ ਨੂੰ ਮੋਹਾਲੀ ਦੇ ਵਿੱਚ ਹਰ ਸਾਲ ਲੱਗਦਾ ਰਹੂਗਾ।
ਹਾਂਜੀ। ਠੀਕ ਹੈ ਜੀ।
ਅੱਜ ਅਸੀਂ ਸਾਂਭਾਂਗੇ, ਕੱਲ੍ਹ ਕੋਈ ਹੋਰ ਸਾਂਭ ਲੂ, ਪਰ ਇਹ ਕੈਂਪ ਕੰਟੀਨਿਊਸਲੀ ਲੱਗਦਾ ਰਹੂਗਾ, ਬਿਨਾਂ ਕਿਸੇ ਗੈਪ ਤੋਂ ਹਰ ਸਾਲ ਇਹ ਕੈਂਪ ਲੱਗਦਾ।
ਤੇ ਸਰ, ਇਸ ਇਸ ਮਤਲਬ ਕਿ ਜਿਹੜਾ ਕੈਂਪ ਲਗਾਇਆ ਜਾ ਰਿਹਾ ਤਾਂ ਇਸ ਦੇ ਬਚਾਅ ਦੇ ਲਈ, ਜਿਵੇਂ ਕੈਂਸਰ ਜ਼ਿਆਦਾ ਵੱਧਦਾ ਰਿਹਾ ਦਿਨ ਤੋਂ ਦਿਨ ਹੈ ਨਾ ਪੰਜਾਬ ਦੇ ਵਿੱਚ, ਤਾਂ ਤੁਸੀਂ ਇਸ ਦੇ ਬਚਾਅ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਜੀ ਆਇਆਂ ਆਖਦੇ ਹਾਂ ਸਾਡੇ ਸਤਿਕਾਰਯੋਗ ਸ਼੍ਰੀ ਐਨ ਕੇ ਸ਼ਰਮਾ ਜੀ, ਸਾਬਕਾ ਮਿਨਿਸਟਰ,
ਦੇਖੋ, ਹੁਣ ਜਿਹੜੀ ਇਹਦੀ ਰੇਸ਼ੋ ਹੈ, ਜੇ ਆਪਾਂ
ਜੀ।
ਇੰਡਸਟਰੀ ਮਿਨਿਸਟਰ ਪੰਜਾਬ।
ਪੰਜਾਬ ਦੇ ਵਿੱਚ ਲੈ ਕੇ ਚੱਲਦੇ ਹਾਂ ਤਾਂ ਅੱਗੇ ਨਾਲੋਂ ਬਹੁਤ ਵਧੀ ਹੋਈ ਹੈ।
ਹਾਂਜੀ।
ਅਸੀਂ ਨਿੱਘਾ ਜੀ ਆਇਆਂ ਆਖਦੇ ਹਾਂ ਸ਼੍ਰੀ ਐਨ ਕੇ ਸ਼ਰਮਾ ਜੀ ਦਾ।
ਇਹਦਾ ਕਾਰਨ ਇੱਕ ਨਹੀਂ, ਬੜੇ ਵੱਖ-ਵੱਖ ਕਾਰਨ ਨੇ। ਮੇਨ ਤਾਂ ਕਾਰਨ ਆਪਣਾ ਖਾਣਾ ਪੀਣਾ ਅਤੇ ਕਸਰਤ ਹੀ ਹੈ।
ਜੀ।
ਉਹਨਾਂ ਵਿੱਚੋਂ ਅਸੀਂ ਵੀ ਹਾਂ ਵੀ ਜਿਹੜਾ ਬਾਹਰਲਾ ਖਾਣੇ ਪੀਣੇ ਦੇ ਐਡਿਕਟਡ ਹੋ ਗਏ ਹਾਂ। ਅੱਜ ਕੱਲ੍ਹ ਕੋਈ ਐਕਟੀਵਿਟੀ ਨਹੀਂ ਹੈਗੀ, ਐਕਟੀਵਿਟੀਆਂ ਘਟਾਈਆਂ ਹੋਈਆਂ ਨੇ।
ਜੀ।
ਮੇਨ ਕਾਰਨ ਇਹੀ ਨੇ। ਜੇ ਆਪਾਂ ਆਪਣੇ ਸਾਦੇ ਖਾਣੇ 'ਤੇ ਮੁੜ ਕੇ ਆ ਜਾਈਏ, ਜੋ ਆਪਾਂ ਕਹਿੰਦੇ ਹੁੰਦੇ ਦੇਸੀ ਖੁਰਾਕ, ਜੇ ਆਪਾਂ ਉਹ 'ਤੇ ਮੁੜ ਕੇ ਆ ਜਾਈਏ ਤਾਂ ਆਪਾਂ ਇਹ ਬਿਮਾਰੀ ਤਾਂ ਮਤਲਬ ਹੋ ਹੀ ਨਹੀਂ ਸਕਦੀ।
ਜੀ। ਜੀ।
ਅਤੇ ਪਰ ਹਜੇ ਵੀ ਬਹੁਤ ਲੋਕਾਂ ਨੂੰ ਇਹਦਾ ਡਰ ਬਹੁਤ ਹੈ ਅਤੇ ਉਹਦੇ ਬਚਾਓ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਕਿ ਇਹ ਵਰਲਡ ਕੈਂਸਰ ਕੇਅਰ ਜਿਹੜੀ ਚੈਰੀਟੇਬਲ ਸੁਸਾਇਟੀ ਹੈਗੀ ਹੈ, ਪੰਜਾਬ 'ਚ ਆਈ ਦਿਨ ਹੀ ਕੋਈ ਨਾ ਕੋਈ ਕਿਤੇ ਨਾ ਕਿਤੇ ਜ਼ਿਲ੍ਹੇ ਦੇ ਵਿੱਚ ਕੈਂਪ ਲਾਉਂਦੇ ਆ।
ਜੀ।
ਇਹਦੇ ਤੋਂ ਡਰੋ ਨਾ। ਇਹ ਇੱਕ ਬਿਮਾਰੀ ਹੈ, ਇੱਕ ਆਮ ਬਿਮਾਰੀ ਹੈ।
ਜੀ।
ਇਹ ਜੇ ਮੁੱਢਲੀ ਉਹ ਤੋਂ ਪਤਾ ਲੱਗ ਜਾਵੇ ਤਾਂ ਇਹ ਇਹਦਾ ਇਲਾਜ ਸੰਭਵ ਹੈ।
ਠੀਕ ਹੈ ਜੀ।
ਜੇ ਆਪਾਂ ਕਹੀਏ ਆਪਾਂ ਇਨੀਸ਼ੀਅਲ ਸਟੇਜ 'ਤੇ ਇਹਨੂੰ ਸਕਰੀਨਿੰਗ ਕਰਾ ਕੇ ਦੇਖ ਲਈਏ ਤਾਂ ਉਹਦਾ ਇਲਾਜ ਹੈਗਾ। ਜੇ ਆਪਾਂ ਕਹੀਏ ਇਹਨੂੰ ਗੌਰੀਏ ਨੇ ਤੋਂ ਡਰੀ ਜਾਈਏ ਤਾਂ ਤੁਸੀਂ ਇਹ ਮੰਨ ਲਓ ਵੀ ਫੋਰਥ ਸਟੇਜ 'ਤੇ ਫਿਰ ਸਾਰਿਆਂ ਨੂੰ ਇਹਦਾ ਪਤਾ ਹੀ ਹੈ ਵੀ ਐਂਡ ਕੀ ਆਉਂਦਾ।
ਜੀ। ਜੀ।
ਸੋ ਇਹਨੂੰ ਇਨੀਸ਼ੀਅਲ ਸਟੇਜ 'ਤੇ ਇਹਦਾ ਇਲਾਜ ਕਰਾਓ, ਸਕਰੀਨਿੰਗ ਕਰਾਓ ਅਤੇ ਇਹ ਤੋਂ ਘਬਰੋ ਨਾ।
ਜੀ। ਜੀ।
ਇਹ ਇੱਕ ਇਹਨੂੰ ਇੱਕ ਆਮ ਬਿਮਾਰੀ ਹੀ ਸਮਝੋ ਜੇ ਇਹਨੂੰ ਆਪਾਂ ਮੁੱਢਲੀ ਸਟੇਜ 'ਤੇ ਫੜ ਲਈਏ। ਬਾਕੀ ਹਿੰਮਤ ਰੱਖੋ, ਕੁਛ ਨਹੀਂ ਹੁੰਦਾ, ਇਹ ਤੋਂ ਡਰੋ ਨਾ।
ਜੀ, ਠੀਕ ਹੈ ਜੀ। ਜਿੱਦਾਂ ਸਰ ਕਹਿੰਦੇ ਨੇ ਵੀ ਇਹ ਕਿਸਾਨ ਆਪਣੀ ਹੈ ਨਾ ਜਿਵੇਂ ਉਹ ਫਸਲ ਵਗੈਰਾ ਉਗਾਉਂਦੇ ਨੇ ਤਾਂ ਕਾਫੀ ਕੈਮੀਕਲਸ ਵਗੈਰਾ ਉਹਦੇ ਵਿੱਚ ਪਾਉਂਦੇ ਨੇ ਹੈ ਨਾ, ਤਾਂ ਜਿਹਨਾਂ ਕਰਕੇ ਮਤਲਬ ਵੀ ਇਹ ਬਿਮਾਰੀ ਹੋ ਜਾਂਦੀ ਹੈ, ਤਾਂ ਤੁਸੀਂ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਕਿਸਾਨ ਤਾਂ ਬਦਨਾਮ ਜ਼ਿਆਦਾ ਹੋ ਜਾਂਦੇ ਨੇ।
ਜੀ।
ਇਹ ਸਾਡੇ ਲੇਖਾਂ 'ਤੇ ਲਿਖਿਆ, ਪੰਜਾਬ ਦੇ ਮੱਥੇ 'ਤੇ ਇਹ ਕਲੰਕ ਪੋਚਿਆ ਜਾਂਦਾ ਕਿ ਜਿਹੜੇ ਅਸੀਂ ਪੈਸਟੀਸਾਈਡਸ ਆਪਣੇ ਦਵਾਈਆਂ 'ਚ ਪਾਉਂਦੇ ਹਾਂ, ਸਾਰੇ ਉਹਦੇ ਕਰਕੇ ਹੁੰਦਾ।
ਜੀ। ਅੱਛਾ ਜੀ।
ਪਰ ਤੁਸੀਂ ਇੱਕ ਕੋਰਨਰ ਦੂਜੇ ਕੋਰਨਰ ਚੱਲੇ, ਜਿਹੜੇ ਅਨੇਕਾਂ ਕਿਸਮ ਦੇ ਰੈਸਟੋਰੈਂਟ ਖੁੱਲ੍ਹ ਗਏ, ਕੋਈ ਹੋਰ ਖੁੱਲ੍ਹੇ ਹੋਏ ਨੇ, ਤਾਂ ਉਹ ਉਹ ਵੀ ਇਹਦਾ ਕਾਰਨ ਹੈ।
ਹਾਂਜੀ।
ਮੈਂ ਤੁਹਾਨੂੰ ਦੱਸਿਆ, ਇਹਦਾ ਖਾਣਾ ਪੀਣਾ ਵੀ ਮੁੱਖ ਕਾਰਨ ਹੈ। ਪੰਜਾਬ 'ਚ ਤਾਂ ਫਸਲਾਂ ਹੀ ਜੇ ਆਮ ਜ਼ਿਮੀਂਦਾਰ ਲਾਉਂਦਾ ਤਾਂ ਫਸਲਾਂ ਹੀ ਦੋ ਲਾਉਂਦਾ, ਕਣਕ ਅਤੇ ਜੀਰੀ।
ਹਾਂਜੀ।
ਇਸ ਤੋਂ ਬਿਨਾਂ ਫਸਲ ਹੀ ਕੋਈ ਨਹੀਂ ਲੱਗਦੀ। ਜਿਹੜਾ ਹੈਗਾ ਮੇਨ ਆਪਣਾ ਹੈਗਾ ਹੀ ਕਿੱਤਾ ਦੋਨੋਂ ਫਸਲਾਂ ਦਾ, ਪਰ ਫਿਰ ਵੀ ਕਿਸਾਨ ਦੇ ਸਿਰ ਆਪਾਂ ਨਾ ਮੜੀਏ ਇਹ ਚੀਜ਼ਾਂ, ਆਪਣੇ ਲਾਈਫ ਸਟਾਈਲ ਨੂੰ ਸੁਧਾਰੀਏ।
ਜੀ।
ਕੋਈ ਇਹ ਹਾਈਲਾਈਟ ਕਰਕੇ ਇੱਕ ਦੇ ਮੋਢੇ ਤੇ ਸਿੱਟਣ ਵਾਲੀ ਗੱਲ ਨਹੀਂ ਹੈਗੀ। ਇਹ ਬਹੁਤ ਭਾਵੇਂ ਇਹਦੇ ਲਈ ਇਕੱਲਾ ਇੱਕ ਕਿਸਾਨ ਨਹੀਂ, ਸਾਰੇ ਹੀ ਇਨਵੋਲਵ ਨੇ, ਪਰ ਇਹਦੀ ਜਾਂਚ ਕਰਾਓ ਤਾਂ ਇਹਦਾ ਹੱਲ ਹੈ, ਡੈਫੀਨੇਟਲੀ ਹੱਲ ਹੈ।
ਸੋ ਅਸੀਂ ਕੈਂਪ ਦੇ ਵਿੱਚ ਆਏ ਲੋਕਾਂ ਦੇ ਨਾਲ ਗੱਲਬਾਤ ਕੀਤੀ, ਜੋ ਕਿ ਸਾਨੂੰ ਪਤਾ ਲੱਗਿਆ ਕਿ ਇਹ ਬਿਮਾਰੀ ਕਿੰਨੀ ਖਤਰਨਾਕ ਹੈ। ਸੋ ਇਸ ਤੋਂ ਬਚਾਅ ਰੱਖਣ ਦੇ ਲਈ ਸਾਨੂੰ ਬਹੁਤ ਜ਼ਿਆਦਾ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਤਾਂ ਕਿ ਆਪਣੀ ਸਿਹਤ ਦਾ ਖਿਆਲ ਰੱਖ ਸਕੀਏ। ਸੋ ਸਾਨੂੰ ਫਾਸਟ ਫੂਡ ਵਗੈਰਾ ਨਹੀਂ ਖਾਣਾ ਚਾਹੀਦਾ, ਜਿਸ ਨਾਲ ਸਾਡੀ ਸਿਹਤ ਖਰਾਬ ਹੁੰਦੀ ਹੈ। ਸੋ ਆਪਣਾ ਧਿਆਨ ਰੱਖੋ ਅਤੇ ਆਪਣੀ ਸਿਹਤ ਦਾ ਵੀ ਖਿਆਲ ਰੱਖੋ। ਸੋ ਇੱਦਾਂ ਦੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ Nabaz e punjab ਚੈਨਲ ਦੇ ਨਾਲ। ਧੰਨਵਾਦ।